ਇਨ੍ਹਾਂ ਤਸਵੀਰਾਂ 'ਚ ਜੋ ਬੱਚਾ ਤੁਸੀਂ ਵੇਖ ਰਹੇ ਹੋ, ਇਹ ਪਾਕਿਸਤਾਨ ਦਾ ਰਹਿਣ ਵਾਲਾ ਹੈ, ਜੋ ਗਲਤੀ ਦੇ ਨਾਲ ਹੁਸੈਨੀਵਾਲਾ ਬਾਰਡਰ ਰਾਹੀਂ ਭਾਰਤ ਵਿੱਚ ਦਾਖਲ ਹੋ ਗਿਆ ਹੈ। ਇਹ ਬੱਚਾ ਗੂੰਗਾ ਹੈ ਤੇ ਇਸ ਦੀ ਕਹਾਣੀ ਵੀ ਕੁਝ ਹੱਦ ਤੱਕ ਬਜਰੰਗੀ ਭਾਈਜਾਨ ਦੀ ਮੁੰਨੀ ਦੇ ਨਾਲ ਮਿਲਦੀ ਹੈ, ਜਿਸ ਨੂੰ ਮੁੰਨੀ ਦੀ ਤਰ੍ਹਾਂ ਇੱਕ ਬਜਰੰਗੀ ਭਾਈਜਾਨ ਦੀ ਉਡੀਕ ਹੈ ਜੋ ਉਸ ਨੂੰ ਉਸ ਦੇ ਘਰ ਪਾਕਿਸਤਾਨ ਛੱਡ ਕੇ ਆਵੇ। ਹਾਲਾਂਕਿ ਪੁਲਿਸ ਨੇ ਪੂਰੀ ਛਾਣਬੀਨ ਕਰ ਇਸ ਬੱਚੇ ਨੂੰ ਵਾਪਸ ਭੇਜਣ ਦੀ ਗੱਲ ਆਖੀ ਹੈ।
ਪਾਕਿਸਤਾਨੀ ਬੱਚਾ ਹੁਸੈਨੀਵਾਲਾ ਬਾਰਡਰ ਤੋਂ, ਸਿੰਗਲ ਫੈਂਸਿੰਗ ਹੈ ਜਿੱਥੇ, ਉੱਥੋਂ ਪਾਕਿਸਤਾਨ ਤੋਂ ਅਕਰਾਸ ਕਰਕੇ ਇੰਡੀਆ ਦੇ ਵਿੱਚ ਆ ਗਿਆ। ਇਹਨੂੰ ਇੱਕ ਸੌ ਪੰਜ ਬਟਾਲੀਅਨ ਦੇ ਅਸਿਸਟੈਂਟ ਕਮਾਂਡੈਂਟ ਆਰ ਕੇ ਸ਼ਰਮਾ ਨੇ ਲਿਆ ਕੇ ਸਾਡੇ ਇੱਥੇ ਸਾਨੂੰ ਦੱਸਿਆ, ਨਾਲ ਐਪਲੀਕੇਸ਼ਨ ਦਿੱਤੀ ਹੈ। ਇਹਦੇ ਖਿਲਾਫ ਜੋ ਲੀਗਲ ਬਣ ਰਿਹਾ ਉਹ ਕੀਤਾ। ਇਹ ਬੱਚੇ ਕੋਲੋਂ ਇੱਕ ਵੀਹ ਵੀਹ ਰੁਪਏ ਦਾ ਪਾਕਿਸਤਾਨੀ ਨੋਟ ਵੀ ਉਹਨਾਂ ਨੂੰ ਮਿਲਿਆ, ਉਹ ਵੀ ਉਹ ਸਾਨੂੰ ਦੇ ਗਏ, ਅਸੀਂ ਉਹ ਕਬਜ਼ੇ 'ਚ ਲਿਆ। ਇਹ ਜਿਹੜਾ ਬੱਚਾ ਬੇਸਿਕਲੀ ਗੁੰਗਾ ਹੈ, ਬੋਲ ਨਹੀਂ ਸਕਦਾ, ਸੁਣਦਾ, ਇਸ਼ਾਰਿਆਂ ਦੀ ਲੈਂਗੁਏਜ ਵਿੱਚ ਸਮਝਾਉਂਦਾ ਹੈ ਗੱਲ ਨੂੰ। ਇਸ ਕਰਕੇ ਇਹਦਾ ਨਾਮ ਪਤਾ ਆ, ਨਾਮ ਪਤਾ ਕੁਛ ਨਹੀਂ ਪਤਾ ਲੱਗ ਸਕਿਆ।
ਖੈਰ, ਹੁਣ ਪੁਲਿਸ ਪ੍ਰਸ਼ਾਸਨ ਬੀਐਸਐਫ ਦੀ ਮਦਦ ਦੇ ਨਾਲ ਇਸ ਬੱਚੇ ਨੂੰ ਜਲਦੀ ਹੀ ਉਸ ਦੇ ਘਰ ਗੁਆਂਢੀ ਦੇਸ਼ ਪਾਕਿਸਤਾਨ ਭੇਜ ਦੇਵੇਗਾ। ਫਿਰੋਜ਼ਪੁਰ ਤੋਂ ਸਨੀ ਚੋਪੜਾ, Jagbani ਟੀਵੀ।